ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ, ਮੈਂ ਸਾਫ਼ ਸ਼ਬਦਾਂ ਦੇ ਵਿੱਚ ਹੀ ਦੱਸਦਾ ਕਿ ਫਿਰ ਸਰਕਾਰ ਸਾਨੂੰ ਅੱਤਵਾਦੀ ਬਣਾ ਦਿੰਦੀ ਹੈ, ਫਿਰ ਸਾਨੂੰ ਵੱਖਵਾਦੀ ਕਹਿ ਦਿੰਦੇ ਹੈ, ਫਿਰ ਇਹ ਸਾਨੂੰ ਖਾਲਿਸਤਾਨੀ, ਅੱਤਵਾਦੀ, ਵੱਖਵਾਦੀ ਬਹੁਤ ਕੁਝ ਬਣਾ ਦਿੰਦੇ ਹੈ। ਹੁਣ ਇਹ ਕੰਗਣਾ ਦੇ ਸ਼ੱਕਲੀ ਨਹੀਂ ਪਾ ਰਿਹਾ ਮੋਦੀ। ਜਦੋਂ ਕੋਈ ਸਾਡਾ ਪੰਜਾਬੀ ਬੰਦਾ ਕਿਸੇ ਦੇ ਖਿਲਾਫ ਬੋਲੇ ਤਾਂ NSA ਲਾ ਕੇ ਡਿਬਰੂਗੜ੍ਹ, ਤੇ ਜਦੋਂ ਕੋਈ ਇਹਨਾਂ ਦਾ ਬੰਦਾ ਸਾਡੀ ਕੌਮ ਦੇ ਉਹਨਾਂ ਯੋਧਿਆਂ ਦੇ ਖਿਲਾਫ ਜਾਵੇ, ਕਿਰਦਾਰ ਕੁਸ਼ੀ ਕਰੇ ਤੇ ਸਾਨੂੰ ਅੱਤਵਾਦੀ ਦੱਸੇ, ਸਾਨੂੰ ਬਲਾਤਕਾਰੀ ਦੱਸੇ, ਤੇ ਉਦੋਂ ਇਹ ਤਾੜੀਆਂ ਮਾਰਦੇ ਆ, ਉਦੋਂ ਇਨਾਮ ਦੇ ਵਿੱਚ ਇਹ ਸੀਟਾਂ ਵੀ ਦਿੰਦੇ ਆ ਤੇ MP ਵੀ ਬਣਾਉਂਦੇ ਆ। ਇਹੀ ਫਰਕ ਹੈ, ਇਹੀ ਫਰਕ ਹੈ ਅਗਲਿਆਂ 'ਚ ਤੇ ਸਾਡੇ 'ਚ। ਸਾਡੀ ਕੌਮ ਦਾ ਜੇਕਰ ਕੋਈ ਭਲਾ ਕਰਨਾ ਚਾਹੁੰਦਾ ਹੈ, ਅੰਮ੍ਰਿਤ ਛਕਾਉਣਾ ਚਾਹੁੰਦਾ ਹੈ, ਤਾਂ ਸਾਡੇ ਬੰਦੇ, ਸਾਡੀ ਸਰਕਾਰ, ਸਿੱਖਾਂ ਵੱਲੋਂ ਚੁਣੇ ਗਏ ਭਗਵੰਤ ਮਾਨ ਵਰਗੇ, ਉਹਨਾਂ ਤੇ NSA ਲਾ ਕੇ ਡਿਬਰੂਗੜ੍ਹ ਭੇਜਦੇ ਆ, NSA ਲਾਉਂਦੇ ਆ, ਡਿਬਰੂਗੜ੍ਹ ਭੇਜਦੇ ਆ, ਅੱਤਵਾਦੀ ਦੱਸਦੇ ਆ, ਖਾਲਿਸਤਾਨੀ ਦੱਸਦੇ ਆ, ਵੱਖਵਾਦੀ ਦੱਸਦੇ ਆ। ਉਹਨਾਂ ਦੇ ਪਰਿਵਾਰਾਂ ਦੀਆਂ ਚੈਕਿੰਗਾਂ ਹੁੰਦੀਆਂ ਨੇ, ਪਰਿਵਾਰ ਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ। ਅੰਮ੍ਰਿਤਪਾਲ ਦੇ ਭਰਾ ਤੇ ਇੱਕ ਆਈਸ ਦਾ ਪਰਚਾ ਤੱਕ ਪਾ ਦਿੱਤਾ ਜਾਂਦਾ ਹੈ। ਤੇ ਜਦੋਂ ਅਗਲਿਆਂ ਦਾ ਉਹਨਾਂ ਦੀ ਕੰਗਣਾ ਸਾਡੇ ਤੇ ਉਂਗਲ ਚੁੱਕੇ, ਸਾਡੀ ਕਿਰਦਾਰ ਕੁਸ਼ੀ ਕਰੇ, ਸਾਨੂੰ ਬਲਾਤਕਾਰੀ ਦੱਸੇ, ਤੇ ਅਗਲੇ ਫਿਰ ਸੀਟਾਂ ਦਿੰਦੇ ਆ, MP ਵੀ ਬਣਾਉਂਦੇ ਆ। ਹੁਣ ਦੇਖ ਲਓ ਕਿੱਥੇ MP ਬਣਾਉਣਾ, ਉਹ ਵੀ ਇੱਕ ਕੌਮ ਦੇ ਖਿਲਾਫ ਬੋਲਣ ਤੇ, ਤੇ ਕਿੱਥੇ ਆਪਣੀ ਕੌਮ ਨੂੰ ਖੜਾ ਕਰਨ ਤੇ, ਉਹਦੀ ਪੱਗ ਨੀਚੇ ਡਿੱਗੀ ਹੋਈ ਸਿਰ ਤੇ ਰੱਖਣ ਤੇ NSA। ਕਿਵੇਂ ਬਚਾਂਗੇ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਤੇ ਫਿਰ ਕਿਵੇਂ ਬਚਾਂਗੇ? ਇਹ ਮੈਂ ਗੱਲ ਤੁਹਾਨੂੰ ਤਾਂ ਦੱਸ ਰਿਹਾ ਪੰਜਾਬੀਓ ਕਿ ਆ ਕੰਗਣਾ ਕਿੰਨੇ ਦਿਨ ਹੋ ਗਏ ਇਹਨੂੰ ਭੌਂਕਦੀ ਨੂੰ, ਹਜੇ ਤੱਕ ਇਹ ਤੇ ਲਗਾਮ ਨਹੀਂ ਪਾਈ, ਹਜੇ ਤੱਕ ਇਹਦੇ ਮੂੰਹ ਤੇ ਸ਼ੱਕਲੀ ਨਹੀਂ ਚਾੜ੍ਹੀ। ਸਗੋਂ ਇਹਨੂੰ ਸਿਕਿਉਰਟੀਆਂ ਦਿੱਤੀਆਂ ਜਾਣਗੀਆਂ, ਇਹਦੀ ਬੱਲੇ ਬੱਲੇ ਕਰਾਈ ਜਾਊਗੀ, ਜਿਹੜਾ ਇਹਦੇ ਖਿਲਾਫ ਬੋਲੂਗਾ ਤੇ ਪਰਚੇ ਪਾਏ ਜਾਣਗੇ। ਇਹ ਇਨਾਮ ਦਿੱਤਾ ਜਾਊਗਾ ਪੰਜਾਬੀਆਂ ਨੂੰ, ਇਨਾਮ ਵੀ ਕੰਗਣਾ ਪੰਜਾਬੀਆਂ ਦੀ, ਸਿੱਖਾਂ ਦੀ ਕਿਰਦਾਰ ਕੁਸ਼ੀ ਕਰ ਰਹੀ ਹੈ, ਇਹ ਇਹਨਾਂ ਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਕਿਰਦਾਰ ਕੁਸ਼ੀ ਕਰ ਰਹੀ ਹੈ, ਇਹ ਕਿਸਾਨਾਂ ਨੂੰ ਬਲਾਤਕਾਰੀ ਦੱਸਦੀ ਹੈ, ਅੱਤਵਾਦੀ ਦੱਸਦੀ ਹੈ, ਇਹਨੂੰ ਇਨਾਮ ਦਿਓ, ਇਹਦੀ ਸਿਕਿਉਰਿਟੀ ਵਧਾ ਦਿਓ। ਤੇ ਇਹ ਅਗਲਿਆਂ ਲਈ ਐ ਲਾ ਲਓ ਵੀ ਇੱਕ ਮਹਾਨ ਔਰਤ ਹੈ ਉਹਨਾਂ ਲਈ।
ਤੇ ਸਾਡੀ ਕੌਮ, ਸਾਡੀ ਕੌਮ ਦੇ ਬੰਦੇ ਲੱਤਾਂ ਖਿੱਚਣਗੇ। ਨਾਲੇ ਕਿਸੇ ਨੂੰ ਕੁਝ ਕਹਿੰਦੇ ਨਹੀਂ, ਕਿਸੇ ਦੂਜੇ ਧਰਮ ਦੇ ਖਿਲਾਫ ਨਹੀਂ ਬੋਲਦੇ, ਸਗੋਂ ਆਪਣੇ ਧਰਮ ਨੂੰ ਉੱਪਰ ਉੱਠਣਾ ਚਾਹੁੰਦੇ ਆ, ਅੰਮ੍ਰਿਤ ਛਕਾਉਣਾ ਚਾਹੁੰਦੇ ਆ ਲੋਕਾਂ ਨੂੰ, ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨਾ ਚਾਹੁੰਦੇ ਆ। ਇਨਾਮ ਵਜੋਂ ਕੀ ਮਿਲਦਾ? NSA, ਜੇਲ੍ਹਾਂ ਡਿਬਰੂਗੜ੍ਹ ਦੀਆਂ। ਇਹ ਫਰਕ ਹੈ ਪਹਿਲਾਂ ਤਾਂ ਸਾਡੇ ਤੇ ਅਗਲਿਆਂ 'ਚ ਇਹ ਫਰਕ ਹੈ। ਤੇ ਹੁਣ ਮੈਂ ਗੱਲ ਕਰਨਾ ਚਾਹਣਾ ਕੰਗਣਾ। ਕੰਗਣਾ, ਸਾਡਾ ਇਤਿਹਾਸ ਰਿਹਾ ਹੈ। ਜੇ ਨਹੀਂ ਜਾਣਕਾਰੀ ਤਾਂ ਕੰਗਣਾ ਪੜ੍ਹ ਲੈ, ਸਾਡਾ ਇਤਿਹਾਸ ਹੈ। ਨਿੰਮ ਕੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ। ਇਹ ਸਾਡਾ ਇਤਿਹਾਸ ਹੈ, ਪੜ੍ਹ ਲੈ। ਸਾਡੇ ਯੋਧੇ ਕੁਰਬਾਨੀਆਂ ਕਰਕੇ ਗਏ ਨੇ। ਇਹ ਕੌਮ ਨੇ ਸਤਵੰਤ ਬੇਅੰਤ ਜੰਮਣੇ ਹਲੇ ਬੰਦ ਨਹੀਂ ਕੀਤੇ। ਕੰਗਣਾ, ਨਾ ਪੰਗੇ ਲੈ, ਨਾ ਪੰਗੇ ਲੈ, ਬਸਦਾ ਰਹਿਣ ਦੇ, ਬਸਦਾ ਰਹਿਣ ਦੇ। ਪੰਜਾਬ ਵੀ ਵਸਦਾ ਰਹੇ ਅਸੀਂ ਤਾਂ ਕਹਿੰਦੇ ਆ, ਤੇ ਭਾਰਤ ਵੀ ਵਸਦਾ ਰਹੇ। ਕਿਉਂ ਮਾਹੌਲ ਖਰਾਬ ਕਰਨ ਤੇ ਲੱਗੀ ਐ ਕੰਗਣਾ? ਕਿਉਂ ਮਾਹੌਲ ਖਰਾਬ ਕਰਨ ਤੇ ਲੱਗੀ ਐ? ਆ ਜਿਨ੍ਹਾਂ ਦੇ ਪਿੱਛੇ ਲੱਗ ਕੇ ਤੂੰ ਅੱਜ ਸਾਡੀ ਕੌਮ ਦੀ ਕਿਰਦਾਰ ਕੁਸ਼ੀ ਕਰਨ ਤੇ ਲੱਗੀ, ਇਹਨਾਂ ਨੇ ਤੈਨੂੰ ਕੁਛ ਨਹੀਂ ਦੇਣਾ। ਇਹਨਾਂ ਨੇ ਪੱਲਾ ਝਾੜ ਦੇਣਾ, ਇਹਨਾਂ ਨੇ ਪੱਲਾ ਝਾੜ ਦੇਣਾ ਤੇ ਤੇਰਾ ਰਹਿਣਾ ਕੱਖ ਨਹੀਂ। ਕੰਗਣਾ, ਨਾ ਮਾਹੌਲ ਖਰਾਬ ਕਰ, ਨਾ ਮਾਹੌਲ ਖਰਾਬ ਕਰ। ਇਹ ਜਿਹੜੀ ਤੇਰੀ ਜ਼ੁਬਾਨ ਦੇ ਵਿੱਚੋਂ ਜੋ ਕੁਛ ਅੱਜ ਨਿਕਲ ਰਿਹਾ ਹੈ, ਜੋ ਤੂੰ ਅੱਜ ਸਾਡੀ ਕੌਮ ਦੇ ਖਿਲਾਫ ਬੋਲ ਰਹੀ ਹੈ, ਕਿਸਾਨਾਂ ਦੇ ਖਿਲਾਫ ਬੋਲ ਰਹੀ ਹੈ, ਇਹ ਤੈਨੂੰ ਸ਼ੋਭਾ ਨਹੀਂ ਦਿੰਦਾ ਕੰਗਣਾ, ਇਹ ਤੈਨੂੰ ਸ਼ੋਭਾ ਨਹੀਂ ਦਿੰਦਾ। ਇਹੀ ਕਿਸਾਨਾਂ ਦੇ ਖੇਤਾਂ 'ਚ ਪਲੀਆਂ ਰੋਟੀਆਂ ਖਾਂਦੀ ਐ ਕੰਗਣਾ, ਇਸੇ ਕਿਸਾਨਾਂ ਦੇ ਖੇਤਾਂ 'ਚੋਂ ਜਿਹੜੇ ਤੂੰ ਸਰੀਰ ਤੇ ਕੱਪੜੇ ਪਾਏ ਆ, ਇਹ ਵੀ ਇਹਨਾਂ ਕਿਸਾਨਾਂ ਦੇ ਖੇਤਾਂ 'ਚੋਂ ਬਣ ਕੇ ਆਉਂਦੇ ਆ। ਨਰਮੇ ਕਪਾਹ ਜੇ ਉਗਾਉਣੇ ਆ ਤਾਂ ਕਿਤੇ ਜਾ ਕੇ ਆ ਜਿਹੜੇ ਕੱਪੜੇ ਹੰਢਾਉਣੇ, ਉਹ ਵੀ ਕਿਸਾਨਾਂ ਦੇ ਖੇਤਾਂ 'ਚੋਂ ਆਉਂਦੇ ਆ। ਜੋ ਵੀ ਖਾਂਦੇ ਪੀਂਦੇ ਹੋ, ਇਹ ਵੀ ਕਿਸਾਨ ਉਗਾਉਂਦੇ ਆ। ਤੇ ਤੂੰ ਇਹ ਕਹਿਣੀ ਹੈ ਕਿ ਅੰਦੋਲਨ ਦੇ ਵਿੱਚ ਬਲਾਤਕਾਰ ਹੋਣ ਲੱਗੇ ਸੀ, ਅੰਦੋਲਨ ਦੇ ਵਿੱਚ ਮਾਰ ਕੇ ਟੰਗ ਦਿੱਤਾ ਜਾਂਦਾ ਸੀ। ਤੈਨੂੰ ਸਾਫ਼ ਸ਼ਬਦਾਂ 'ਚ ਇਹ ਦੱਸ ਦਈਏ ਕੰਗਣਾ, ਜੇ ਸਾਡੇ ਕੋਈ ਗੁਰੂ ਨੂੰ ਹੱਥ ਪਾਊਗਾ ਤਾਂ ਇਹੀ ਕੁਛ ਹੋਊਗਾ। ਸਰਕਾਰਾਂ ਤੋਂ ਕਿੰਨਾ ਕੁ ਝਾਕ ਕਰ ਲਈਏ? ਇਨਸਾਫ ਦਵਾ ਦੇ, ਮਾਰ ਕੇ ਟੰਗਣੋਂ ਹਟ ਜਾਣਗੇ। ਇਨਸਾਫ ਦਵਾ ਬੇਅਦਬੀ ਦਾ, ਬਰਗਾੜੀ ਦੇ ਵਿੱਚ ਵੱਜੀਆਂ ਹੋਈਆਂ ਗੋਲੀਆਂ ਦਾ, ਮਾਰੇ ਹੋਏ ਸਾਡੇ ਸਿੰਘਾਂ ਦਾ, ਸ਼ਹੀਦ ਕੀਤੇ ਹੋਏ ਸਿੰਘਾਂ ਦਾ ਇਨਸਾਫ ਦਵਾ, ਮਾਰ ਕੇ ਟੰਗਣੋਂ ਹਟ ਜਾਣਗੇ।
ਸਾਨੂੰ ਸ਼ੌਂਕ ਨਹੀਂ ਦਿੱਲੀ ਦੀਆਂ ਸੜਕਾਂ ਤੇ ਬੈਠਣ ਦਾ। ਐਮਐਸਪੀ ਦਵਾ, ਦਿੱਲੀ ਦੀਆਂ ਸੜਕਾਂ ਤੋਂ ਘਰੇ ਆ ਜਾਣਗੇ, ਸਾਨੂੰ ਕੋਈ ਸ਼ੌਂਕ ਨਹੀਂ ਹੈ। ਉਸ ਧਰਨੇ ਦੇ ਵਿੱਚ ਜੋ ਦਿੱਲੀ ਧਰਨਾ ਚੱਲਿਆ, ਸਾਡੀਆਂ ਧੀਆਂ ਭੈਣਾਂ ਜਾਂਦੀਆਂ ਰਹੀਆਂ ਨੇ। ਉਹ ਇੱਕ ਇਤਿਹਾਸਕ ਧਰਨਾ ਸੀ। ਅਸੀਂ ਆਪਣੀਆਂ ਧੀਆਂ ਨੂੰ, ਕੁੜੀਆਂ ਨੂੰ, ਭੈਣਾਂ ਨੂੰ ਘਰਾਂ ਦੇ ਵਿੱਚੋਂ ਲਿਜਾ ਕੇ ਉਸ ਧਰਨੇ ਦੇ ਵਿੱਚ ਲਿਜਾਂਦੇ ਰਹੇ ਤੇ ਦਿਖਾਉਂਦੇ ਰਹੇ ਕਿ ਆ ਕਿਸਾਨ ਕਿਹਦੇ ਕਰਕੇ ਸੜਕਾਂ ਤੇ ਬੈਠੇ ਆ, ਜਿਹਨੂੰ ਤੂੰ ਆਈਡਲ ਮੰਨਦੀ ਆ। ਆ ਤੇਰੇ ਮੋਦੀ ਕਰਕੇ, ਤੇਰੇ ਮੋਦੀ ਕਰਕੇ ਸੜਕਾਂ ਤੇ ਬੈਠੇ ਸੀ ਸਾਡੀਆਂ ਧੀਆਂ ਵੀ, ਸਾਡੀਆਂ ਭੈਣਾਂ ਵੀ। ਕੰਗਣਾ, ਤੂੰ ਸਮਝਦੀ ਕੀ ਆ ਆਪਣੇ ਆਪ ਨੂੰ? ਜੇ ਤੂੰ ਅੱਜ ਇੱਕ ਐਮਪੀ ਬਣ ਗਈ, ਇੱਕ ਸਿਕਿਉਰਿਟੀ ਮਿਲ ਗਈ, ਤਾਂ ਇੰਨਾ ਹੰਕਾਰ ਚ ਨਾ ਆ, ਹੰਕਾਰ ਚ ਨਾ ਆ। ਕੰਗਣਾ, ਇੰਨੇ ਹੰਕਾਰ ਚ ਨਾ ਆ। ਸਤਵੰਤ ਬੇਅੰਤ ਹੈ, ਸਿਕਿਉਰਿਟੀ ਇੰਦਰਾ ਕੋਲ ਵੀ ਬਹੁਤ ਸੀ, ਪਰ ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ ਕੰਗਣਾ, ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ। ਸਾਡੀ ਉਹ ਕੌਮ ਹੈ। ਚੱਕ ਇਤਿਹਾਸ ਸਾਡਾ, ਸਾਡੇ ਨੌਵੇਂ ਗੁਰੂ ਦਾ ਇਤਿਹਾਸ ਚੱਕ, ਕਿਹਦੇ ਲਈ ਲੜੇ, ਕਿਹਦੇ ਲਈ ਸ਼ਹੀਦੀ ਪਾਈ, ਕੌਣ ਉਹਨਾਂ ਕੋਲ ਆਇਆ, ਪੜ੍ਹ। ਬੰਦ ਬੰਦ ਕਟਾਇਆ, ਗਜਨੀ ਦੇ ਬਾਜ਼ਾਰਾਂ ਚੋਂ ਕਿੰਨਾਂ ਦੀਆਂ ਕੁੜੀਆਂ ਛੁਡਾ ਕੇ ਲਿਆਂਦੀਆਂ। ਕੰਗਣਾ, ਪੜ੍ਹ ਗਾ ਸਾਡਾ ਇਤਿਹਾਸ। ਤੂੰ ਕਹਿਣੀ ਆ ਉੱਥੇ ਬਲਾਤਕਾਰ ਹੁੰਦੇ ਰਹੇ ਆ, ਅਸੀਂ ਦੂਜਿਆਂ ਧਰਮਾਂ ਦੀਆਂ ਧੀਆਂ ਭੈਣਾਂ ਨੂੰ ਇਹਨਾਂ ਬਲਾਤਕਾਰੀਆਂ ਕੋਲੋਂ ਛੁਡਾ ਕੇ ਲਿਆਉਂਦੇ ਰਹੇ ਹਾਂ ਗਜਨੀ ਦੇ ਬਾਜ਼ਾਰਾਂ ਚੋਂ। ਅਸੀਂ ਉਸ ਕੌਮ ਦੇ ਵਾਰਸ ਹਾਂ, ਉਸ ਕੌਮ ਦੇ ਵਾਰਸ ਹਾਂ। ਤੇ ਇੱਕ ਤੇਰੀ ਫਿਲਮ ਆਈ ਹੈ, ਤੂੰ ਸੰਤਾਂ ਦੀ ਕਿਰਦਾਰ ਕੁਸ਼ੀ ਕਰਦੀ ਹੈ, ਉਹਦੇ ਵਿੱਚ ਦਿਖਾਉਣੀ ਹੈ ਬਹੁਤ ਕੁਝ। ਸੰਤਾਂ ਦੀ ਜੀਵਨੀ ਬਾਰੇ ਪੜ੍ਹ ਲੈ, ਸੰਤਾਂ ਦੇ ਕੀਤੇ ਕੰਮ ਪੜ੍ਹ ਲੈ, ਤੇ ਇਸ ਕਾਨੂੰਨ ਦੀ ਇੱਕ FIR ਦਿਖਾ ਦੇ, ਇੱਕ FIR ਦਿਖਾ ਦੇ ਸੰਤਾਂ ਤੇ ਹੋਈ ਹੋਵੇ। ਪਰ ਪਤਾ ਨਹੀਂ ਕਿਉਂ ਇਸ ਕੌਮ ਦੀਆਂ 90% ਕੁਰਬਾਨੀਆਂ ਹੋਣ ਤੇ ਫੇਰ ਵੀ ਸਾਨੂੰ ਅੱਤਵਾਦੀ, ਫੇਰ ਵੀ ਵੱਖਵਾਦੀ। ਬਲਾਤਕਾਰੀ ਕੌਣ ਨੇ? ਆ ਤੇਰਾ ਮੋਦੀ ਉਹਨਾਂ ਨੂੰ ਪਰੋਲਾਂ ਤੇ ਲੈ ਕੇ ਆਉਂਦਾ ਜਿਹੜੇ ਬਲਾਤਕਾਰੀ ਨੇ। ਸ਼ਰੇਆਮ ਸਿੱਧ ਹੋ ਗਿਆ। ਤੇ ਸਾਡੇ ਤਾਂ ਅੱਜ ਵੀ ਬੰਦੀ ਸਿੰਘ ਜਿਨ੍ਹਾਂ ਨੇ ਇਸ ਪੰਜਾਬ ਲਈ ਕੁਰਬਾਨੀ ਦਿੱਤੀ ਅੰਦਰ ਬੈਠੇ ਆ। ਸਾਡੇ ਨਾਲ ਤਾਂ ਕੰਗਣਾ ਪਹਿਲਾਂ ਹੀ ਬਹੁਤ ਧੱਕਾ ਹੈ।
ਕੰਗਣਾ, ਬਾਰ-ਬਾਰ ਬੋਲ ਕੇ, ਬਾਰ-ਬਾਰ ਬੋਲ ਕੇ ਨਾ ਇਹਨਾਂ ਦਾ ਦਿਲ ਤੜਫਾ, ਨਾ ਤੜਫਾ। ਇਹ ਕੌਮ, ਇਸ ਕੌਮ ਨੇ ਪਤਾ ਨਹੀਂ ਕਿੰਨੀਆਂ ਕੁ ਕੁਰਬਾਨੀਆਂ ਕਿਹੜੇ ਧਰਮਾਂ ਲਈ ਦਿੱਤੀਆਂ, ਪਤਾ ਨਹੀਂ ਕਿੰਨੇ ਕੁ ਸਾਡੇ ਸ਼ਹੀਦ ਹੋ ਗਏ ਦੂਜਿਆਂ ਲਈ, ਪਤਾ ਨਹੀਂ ਕਿੰਨੀਆਂ ਕੁ ਇੱਜ਼ਤਾਂ ਗਜਨੀ ਦੇ ਬਾਜ਼ਾਰਾਂ ਚੋਂ ਅਸੀਂ ਲਿਆਉਂਦੇ ਰਹੇ ਹਾਂ। ਤੇ ਅੱਜ ਵੀ, ਅੱਜ ਬਲਾਤਕਾਰ ਹੋਇਆ ਕਲਕੱਤੇ ਦੇ ਵਿੱਚ, ਤੇ ਉਹ ਪਰਿਵਾਰ ਕੀ ਕਹਿ ਰਿਹਾ ਹੈ ਕਿ ਜੇਕਰ ਕੋਈ ਸਰਦਾਰ ਹੁੰਦਾ ਨੇੜੇ ਤੇੜੇ ਤਾਂ ਉਹ ਬਲਾਤਕਾਰ ਨਹੀਂ ਹੋਣਾ ਸੀ। ਜੇ ਸਾਡੀ ਕੌਮ ਤੇ ਯਕੀਨ ਹੈ ਕੰਗਣਾ, ਤਾਂ ਇਹ ਸਭ ਕੁਝ ਕਹਿ ਰਹੇ ਨੇ। ਇਹ ਸਾਡੀ ਪੱਗ ਹੈ, ਇਹ ਪੱਗ ਸਾਨੂੰ ਪਤਾ ਹੈ ਕਿਵੇਂ ਮਿਲੀ ਹੈ, ਕਿੰਨੀਆਂ ਕੁਰਬਾਨੀਆਂ ਬਾਅਦ ਮਿਲੀ ਹੈ। ਹਾਂ, ਇਹ ਜ਼ਰੂਰ ਹੈ ਕਿ ਸਾਡੀ ਕੌਮ ਦੇ ਵਿੱਚ ਅੱਜ ਗੱਦਾਰ ਬਹੁਤ ਵੜ ਗਏ ਹੈ। ਤੇਰੇ ਵਰਗੇ ਬੰਦੇ ਸਾਡੀ ਕੌਮ ਦੇ ਵਿੱਚ ਘੁਸਪੈਠ ਕਰ ਗਏ ਹੈ, ਤਾਂ ਅੱਜ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਝੱਲਣੇ ਪੈ ਰਹੇ ਨੇ। ਤਾਂ ਕਿਤੇ ਨਾ ਕਿਤੇ ਜਾ ਕੇ ਉਹ ਜਿਹੜੇ ਸਾਡੇ ਆਗੂ ਹੈ ਅੱਗੇ, ਉਹਨਾਂ ਕਰਕੇ ਨੀਵੀਂ ਪਾਉਣੀ ਪੈਂਦੀ ਹੈ। ਨਹੀਂ, ਇਹ ਕੌਮ ਨੀਵੀਂ ਪਾਉਣ ਵਾਲੀ ਨਹੀਂ ਸੀ। ਆ ਜਿਹੜੇ ਸਾਡੇ ਆਗੂ ਅੱਗੇ ਰਹੇ ਐ, ਜਿਨ੍ਹਾਂ ਨੇ ਵੇਚਿਆ, ਜਿਨ੍ਹਾਂ ਨੇ ਗੋਲਕ ਖਾਧੇ ਐ, ਜਿਨ੍ਹਾਂ ਨੇ ਬੇਅਦਬੀ ਦੇ ਦੋਸ਼ੀਆਂ ਨੂੰ ਮਾਫੀਆਂ ਦਿੱਤੀਆਂ ਨੇ, ਬਲਾਤਕਾਰੀਆਂ ਨੂੰ ਮਾਫੀਆਂ ਦਿੱਤੀਆਂ ਨੇ, ਪੁਸ਼ਾਕਾਂ ਪਹਿਨਾਈਆਂ ਨੇ, ਉਹਨਾਂ ਕਰਕੇ ਅੱਜ ਸਾਨੂੰ ਨੀਵੀਂ ਪਾਉਣੀ ਪੈਂਦੀ ਹੈ। ਕੰਗਣਾ, ਮੈਂ ਤੈਨੂੰ ਬਾਰ-ਬਾਰ ਕਹਿਣਾ, ਤੂੰ ਕਿਸੇ ਦੀ ਧੀ ਹੈ, ਕਿਸੇ ਦੀ ਭੈਣ ਹੈ, ਨਾ ਕਰ ਏਦਾਂ ਦੇ ਕੰਮ ਕੰਗਣਾ, ਮੈਂ ਨਾ ਕਰ, ਮੈਂ ਹੱਥ ਹੀ ਜੋੜਦਾ। ਉਸ ਕੌਮ ਨੂੰ ਬਦਨਾਮ ਕਰ ਰਹੀ ਹੈ ਜਿਹੜੀ ਕੌਮ ਕਰਕੇ ਅੱਜ ਤੂੰ ਜੀਵਤ ਹੋਵੇਂਗੀ। ਉਹ ਕੌਮ ਜਿਹੜੀ ਕੌਮ ਨੇ ਇੱਜ਼ਤਾਂ ਬਚਾਈਆਂ, ਉਹ ਕੌਮ ਜਿਹੜੀ ਕੌਮ ਦੇ ਸਾਡੇ ਗੁਰੂ ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਕਰਦੇ ਸ਼ਹੀਦ ਹੋ ਗਏ, ਉਸ ਕੌਮ ਨੂੰ ਅੱਜ ਤੂੰ ਬਦਨਾਮ ਕਰ ਰਹੀ ਹੈ ਇੱਕ ਸਾਜ਼ਿਸ਼ ਤਹਿਤ, ਇੱਕ ਸਾਜ਼ਿਸ਼ ਤਹਿਤ। ਇੱਕ ਥੱਪੜ ਹੀ ਵੱਜਿਆ ਸੀ ਤੇਰੇ ਕੰਗਣਾ, ਇੱਕ ਥੱਪੜ, ਤੇ ਇੱਕ ਥੱਪੜ ਦੀ ਗੂੰਜ ਕਿੱਥੇ ਤੱਕ ਪੈ ਗਈ ਸੀ, ਇੱਕ ਥੱਪੜ ਦੀ ਗੂੰਜ ਕਿੱਥੇ ਤੱਕ ਪੈ ਗਈ ਸੀ। ਪਰ ਕੰਗਣਾ, ਇਹ ਕੋਈ ਚੰਗੀ ਗੱਲ ਨਹੀਂ ਹੈ ਤੇਰੇ ਲਈ, ਇਹ ਕੋਈ ਚੰਗੀ ਗੱਲ ਨਹੀਂ ਹੈ। ਵਸ ਲੈਣ ਦੇ ਪੰਜਾਬ ਨੂੰ, ਵਸ ਲੈਣ ਦੇ। ਪਹਿਲਾਂ ਹੀ ਇੱਥੇ ਮਸਾਂ ਸਾਡੇ ਤਾਂ ਜੰਨਾਂ ਚੜ੍ਹਨ ਲੱਗੀਆਂ ਨੇ, ਆ ਮਾਝੇ ਦੁਆਬੇ ਤਾਂ ਜੰਨਾਂ ਮਸਾਂ ਚੜ੍ਹਨ ਲੱਗੀਆਂ ਨੇ। ਵਸ ਲੈਣ ਦਿਓ ਪੰਜਾਬ ਨੂੰ, ਨਾ ਉਜਾੜੋ ਪੰਜਾਬ ਨੂੰ। ਪਹਿਲਾਂ ਹੀ ਪੰਜਾਬ ਮਰ ਰਿਹਾ ਹੈ ਕੈਂਸਰ ਦੇ ਨਾਲ, ਕਾਲੇ ਪੀਲੀਏ ਦੇ ਨਾਲ, ਚਿੱਟੇ ਦੇ ਨਾਲ। ਤੇ ਇੱਕ ਰੋਗ ਆ ਤੁਹਾਡੀ ਆ ਜੀਭ ਵਾਲਾ ਹੈ, ਜੋ ਤੁਸੀਂ ਬਕਵਾਸ ਕਰਦੇ ਹੋ।
ਨਾ ਹੁਣ ਮੋਦੀ ਹੋਰਾਂ ਨੂੰ ਦੀਂਹਦਾ ਤੇ ਨਾ ਕਿਸੇ ਹੋਰ ਇੱਥੋਂ ਦੇ ਲੀਡਰ ਨੂੰ ਦੀਂਹਦਾ, ਨਾ ਭਗਵੰਤ ਮਾਨ ਨੂੰ ਦੀਂਹਦਾ। ਭਗਵੰਤ ਸਿਆਂ, ਲਿਖ ਚਿੱਠੀ ਹੁਣ ਕਿ ਕੰਗਣਾ ਮਾਹੌਲ ਖਰਾਬ ਕਰ ਰਹੀ ਹੈ ਪੰਜਾਬ ਦਾ। ਕਿਉਂ ਨਹੀਂ ਮੋਦੀ ਨੂੰ ਕਹਿੰਦਾ ਕਿ ਤੁਹਾਡੀ ਇੱਕ ਐਮਪੀ ਹੈ, ਉਹਦੇ ਸ਼ੱਕਲੀ ਚਾੜੋ, ਉਹਨੂੰ ਹਟਾਓ, ਜੋ ਬਕਵਾਸ ਸਿੱਖਾਂ ਦੇ ਲਈ ਕਰਦੀ ਹੈ ਉਹ ਗਲਤ ਹੈ, ਜੋ ਬਕਵਾਸ ਕਿਸਾਨਾਂ ਲਈ ਕਰਦੀ ਹੈ ਉਹ ਗਲਤ ਹੈ। ਅੱਜ ਕਿਉਂ ਬੋਲਤੀ ਬੰਦ ਹੋ ਗਈ? ਵੈਸੇ ਤਾਂ ਬਥੇਰੇ ਡਰਾਮੇ ਕਰ ਲੈਂਦੇ ਹੋ, ਬਹੁਤ ਕੁਝ ਬੋਲ ਲੈਂਦੇ ਹੋ, ਪਰ ਅੱਜ ਭਗਵੰਤ ਮਾਨ ਸਾਹਿਬ ਕਦੋਂ ਬੋਲੋਗੇ? ਅੱਜ ਕਿਉਂ ਨਹੀਂ ਬੋਲਦੇ? ਭਗਵੰਤ ਸਿਆਂ ਬੋਲ ਕਿ ਅੱਜ ਮਾਹੌਲ ਖਰਾਬ ਨਹੀਂ ਹੋ ਰਿਹਾ? ਅੱਜ ਕੰਗਣਾ ਦੀਆਂ ਸਟੇਟਮੈਂਟਾਂ ਤੁਹਾਨੂੰ ਦਿਖ ਨਹੀਂ ਰਹੀਆਂ? ਦੇਖੋ ਸਟੇਟਮੈਂਟਾਂ ਕੰਗਣਾ ਦੀਆਂ, ਕੀ ਸਟੇਟਮੈਂਟਾਂ ਆ ਰਹੀਆਂ ਨੇ। ਉਹਦੀ ਫਿਲਮ ਆਈ ਹੈ ਤੇ ਫਿਲਮ ਦੇ ਵਿੱਚ ਕੀ ਦਿਖਾਇਆ ਜਾ ਰਿਹਾ ਸਿੱਖਾਂ ਨੂੰ, ਇਹ ਅੱਜ ਦੇਖਣ ਵਾਲੀ ਗੱਲ ਹੈ, ਸਮਝਣ ਵਾਲੀ ਗੱਲ ਹੈ। ਪਰ ਪਤਾ ਨਹੀਂ ਕਦੋਂ ਬੋਲਣਗੇ ਸਾਡੇ ਵਾਲੇ। ਕਿੰਨਾ ਕੁ ਬਰਦਾਸ਼ਤ ਕਰੀ ਜਾਈਏ, ਕਿੰਨਾ ਕੁ ਟਾਈਮ ਦੇਖੀ ਜਾਈਏ ਯਾਰ, ਕਮਾਲ ਦੀ ਗੱਲ ਹੈ। ਪੰਜਾਬ ਨੂੰ ਵਸ ਲੈਣ ਦਿਓ ਭਰਾਵੋ, ਵਸ ਲੈਣ ਦਿਓ। ਮੈਂ ਕੰਗਣਾ, ਮੈਂ ਤੈਨੂੰ ਕਹਿਣਾ ਕਿ ਪੰਜਾਬ ਵਸ ਲੈਣ ਦੇ, ਵਸ ਲੈਣ ਦੇ। ਇੰਨੀਆਂ ਕੁ ਬੇਨਤੀਆਂ ਸੀ, ਸ਼ੇਅਰ ਕਰ ਦਿਓ। ਤੇ ਮੋਦੀ ਵਰਗੇ ਨੂੰ ਮੈਂ ਕਹਿਣਾ ਚਾਹੁੰਦਾ ਕਿ ਮੋਦੀ ਸਿਆਂ ਸੰਕਲੀ ਚਾੜ੍ਹ ਲੈ ਭਾਈ, ਕਿਉਂ ਐਵੇਂ ਮਾਹੌਲ ਖਰਾਬ ਕਰਨ ਤੇ ਲੱਗੇ ਹੋ? ਕਿਉਂ ਸਾਡੇ ਖੂਨ ਦੇ ਪਿਆਸੇ ਹੋਏ ਹੋ? ਕਿਉਂ ਇੱਥੇ ਦੰਗੇ ਫਸਾਦ ਕਰਨਾ ਚਾਹੁੰਦੇ ਹੋ? ਇੱਕ ਐਮਪੀ ਹੈ, ਇੱਕ ਐਮਪੀ ਚੁਣਿਆ ਹੋਇਆ ਐਮਪੀ ਹੈ, ਲੋਕਾਂ ਦੀ ਹਿਫਾਜ਼ਤ ਕਰਨਾ ਉਹਦਾ ਫਰਜ਼ ਬਣਦਾ। ਪਰ ਇੱਕ ਐਮਪੀ ਬਣ ਕੇ ਇੰਨੀ ਬਕਵਾਸ ਕਰਨੀ, ਮੈਂ ਕਹਿੰਦਾ ਲੱਖ ਦੀ ਲਾਹਨਤ ਹੈ। ਇਹਨੂੰ ਤਾਂ ਐਮਪੀ ਤੋਂ ਵੀ ਸਸਪੈਂਡ ਕਰ ਦੇਣਾ ਚਾਹੀਦਾ ਯਾਰ ਮੋਦੀ ਵਰਗਿਆਂ ਨੂੰ, ਵੀ ਜਾ ਭਾਈ ਘਰੇ ਜੇ ਇਹੋ ਜਿਹਾ ਕੁਝ ਕਰਨਾ ਹੈ। ਪਰ ਮੋਦੀ ਕੀ ਕਰੂ? ਮੋਦੀ ਤਾਂ ਆਪ ਚਾਹੁੰਦਾ ਇੱਕੋ ਰੰਗ, ਇੱਕੋ ਧਰਮ, ਇੱਕੋ ਬੋਲੀ, ਇੱਕੋ ਭੇਸ, ਸਭ ਕੁਝ ਕਰਨਾ। ਮੋਦੀ ਕਿੱਥੋਂ ਰੋਕੂਗਾ? ਮੋਦੀ ਨੂੰ ਤਾਂ ਇਹੋ ਜਿਹੇ ਬੰਦੇ ਚਾਹੀਦੇ ਆ। ਮੋਦੀ ਹੋਰੀਂ ਤਾਂ ਇਹ ਸਭ ਕੁਝ ਕਰਾ ਰਿਹਾ ਹੈ। ਇਹ ਹੁਣ ਰੱਬ ਹੀ ਰਾਖਾ ਭਰਾਵੋ। ਜਿਉਂਦੇ ਵੱਸਦੇ ਰਹੋ ਬਾਈ, ਚੰਗੀਆਂ ਗੱਲਾਂ ਨੂੰ ਸ਼ੇਅਰ ਕਰ ਦਿਆ ਕਰੋ, ਸਾਥ ਦਿਆ ਕਰੋ। 15 ਤਰੀਕ ਨੂੰ ਬੰਨ੍ਹ ਮਾਰਾਂਗੇ, ਉਹਦੀ ਤਿਆਰੀ ਜ਼ਰੂਰ ਕਰ ਲਓ। ਪਾਣੀ ਜਿਹੜਾ ਗੰਦਾ ਨਾਲੇ ਦਾ ਲੁਧਿਆਣੇ ਤੋਂ ਜਾ ਰਿਹਾ, ਉਹਨੂੰ ਬੰਨ੍ਹ ਮਾਰਨਾ ਹੈ। ਫਤਿਹ ਜੀ।